ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਬਠਿੰਡਾ ਦੇ ਪਿੰਡ ਧੁੰਨੀਕੇ ਦੇ ਵਿੱਚ। ਤੇ ਧੁੰਨੀਕਾ ਪਿੰਡ ਬਹੁਤ ਪੁਰਾਣਾ ਪਿੰਡ ਆ, ਲਗਭਗ 1805-10 ਦੇ ਵਿੱਚ ਇਹ ਪਿੰਡ ਵਸਿਆ ਸੀ। ਤੇ ਇਸ ਪਿੰਡ ਦੇ ਵਿੱਚ ਤੁਹਾਨੂੰ ਇੱਕ ਬੜੀ ਸ਼ਾਨਦਾਰ ਹਵੇਲੀ ਦਿਖਾਵਾਂਗੇ। ਦੱਸਦੇ ਆ ਕਿ ਜਦੋਂ ਪਿੰਡ ਵਸਿਆ ਸੀ ਤੇ ਉਸੇ ਸਮੇਂ ਹੀ ਜਿਹੜੀ ਇਸ ਪਿੰਡ ਦੇ ਵਿੱਚ ਇਹ ਹਵੇਲੀ ਬਣਾਈ ਗਈ ਸੀ। ਗੱਲ ਕਰੀਏ ਇਸ ਹਵੇਲੀ ਦੀ ਸ਼ੁਰੂਆਤ ਦੀ ਤਾਂ ਤਕਰੀਬਨ 1810 ਦੇ ਵਿੱਚ ਜਿਹੜੀ ਇਹ ਹਵੇਲੀ ਬਣੀ। ਪਰ ਦੋਸਤੋ, ਇਸ ਹਵੇਲੀ ਨੂੰ ਅੱਜ ਦੇਖੀਏ ਤਾਂ ਯਕੀਨ ਨਹੀਂ ਆਉਂਦਾ ਕਿ ਇਹ ਇੰਨੀ ਪੁਰਾਣੀ ਹਵੇਲੀ ਹੋਵੇਗੀ। ਦੋਸਤੋ, ਇਹ ਹਵੇਲੀ ਨੂੰ ਪਰਿਵਾਰ ਦੇ ਵੱਲੋਂ ਰੰਗ ਰੋਗਨ ਕਰਕੇ ਸਾਰਾ ਦੁਬਾਰਾ ਤਿਆਰ ਕੀਤਾ ਗਿਆ। ਦੱਸਦੇ ਆ ਕਿ ਜਦੋਂ ਇਹ ਹਵੇਲੀ ਬਣੀ ਸੀ ਤਾਂ ਉਦੋਂ ਇਹ ਗਲੀ ਤੋਂ ਕਾਫੀ ਜ਼ਿਆਦਾ ਉੱਪਰ ਉੱਚੀ ਸੀ, ਪਰ ਹੌਲੀ-ਹੌਲੀ ਕਰਕੇ ਭਰਤ ਵਗੈਰਾ ਪੈਣ ਕਰਕੇ ਹੁਣ ਜਿਹੜੀ ਗਲੀ ਆ ਉਹ ਬਰਾਬਰ ਹੀ ਹੋ ਚੁੱਕੀ ਆ। ਤੇ ਇਸ ਨੂੰ ਕੁਝ ਸਮਾਂ ਪਹਿਲਾਂ ਸਾਰਾ ਰੰਗ ਰੋਗਨ ਕਰਕੇ ਦੁਬਾਰਾ ਤਿਆਰ ਕੀਤਾ ਗਿਆ। ਅੰਦਰੋਂ ਕੁਝ ਕਮਰੇ ਉਹ ਵੀ ਉੱਚੇ ਕੀਤੇ ਗਏ ਆ। ਇਹ ਸਾਹਮਣੇ ਦੋਸਤੋ ਜਿਹੜੇ ਆਪਾਂ ਦੇਖ ਰਹੇ ਆ, ਇਹ ਇਸ ਹਵੇਲੀ ਦੇ ਜਿਹੜੇ ਵਿੱਚ ਬੈੱਡਰੂਮ ਬਣੇ ਆ, ਦੋ ਸਾਹਮਣੇ ਬੈੱਡਰੂਮ ਨੇ, ਇੱਕ ਆਪਾਂ ਇਹ ਦੇਖ ਰਹੇ ਆ ਤੇ ਦੂਸਰਾ ਜਿਹੜਾ ਬੈੱਡਰੂਮ ਆ ਦੋਸਤੋ, ਇਹ ਉਹ ਇਹ ਵਾਲਾ ਹੈ। ਇਹ ਬਿਲਕੁਲ ਇੱਕ ਦੂਸਰੇ ਦੇ ਨਾਲ ਹੀ ਨੇ। ਜਦੋਂ ਆਪਾਂ ਹਵੇਲੀ ਦੇ ਵਿੱਚ ਵੜਦੇ ਆ ਤਾਂ ਸਾਹਮਣੇ ਬਿਲਕੁਲ ਇਹ ਦੋ ਬੈੱਡਰੂਮ ਨੇ, ਇੱਕ ਉਸ ਪਾਸੇ ਆ ਤੇ ਇੱਕ ਉਸ ਪਾਸੇ ਬਣਿਆ ਹੋਇਆ। ਇੱਕ ਖੱਬੇ ਪਾਸੇ ਵਾਲੇ ਪਾਸੇ ਦੇਖੀਏ ਤਾਂ ਦੱਸਦੇ ਆ ਕਿ ਇੱਥੇ ਹਾਰੇ ਬਣੇ ਹੋਏ ਆ, ਜਿੱਥੇ ਪਾਣੀ ਵਗੈਰਾ ਗਰਮ ਕਰਦੇ ਸੀ ਤੇ ਇਹ ਉੱਪਰ ਤੱਕ ਜਿਹੜਾ ਇਹਨਾਂ ਦਾ ਧੂੰਆਂ ਉਹ ਹਵੇਲੀ ਤੋਂ ਬਾਹਰਲੇ ਪਾਸੇ ਨਿਕਲਦਾ ਸੀ। ਇਹ ਸਾਹਮਣੇ ਜਿਹੜੀ ਆਪਾਂ ਦੇਖ ਰਹੇ ਆ, ਇਹ ਰਸੋਈ ਬਣੀ ਹੋਈ ਆ ਇਸ ਹਵੇਲੀ ਦੇ ਵਿੱਚ, ਇਹ ਆਪਾਂ ਅੰਦਰੋਂ ਤੁਹਾਨੂੰ ਦਿਖਾ ਰਹੇ ਆ। ਇਸ ਤੋਂ ਇਲਾਵਾ ਦੋਸਤੋ, ਇੱਥੇ ਸਮਾਨ ਵਗੈਰਾ ਰੱਖਣ ਦੇ ਵਾਸਤੇ ਤੇ ਉੱਪਰ ਬਿਸਤਰੇ ਵਗੈਰਾ ਰੱਖੇ ਜਾਂਦੇ ਸੀ, ਇਹਨਾਂ ਨੂੰ ਦਬਕਾ ਬੋਲਦੇ ਸੀ। ਉਸੇ ਤਰੀਕੇ ਦੋਸਤੋ, ਇਹ ਹਵੇਲੀ ਦੇ ਜਿਹੜਾ ਸੱਜੇ ਹੱਥ ਆ ਵਾਲਾ ਪੋਰਸ਼ਨ ਆ। ਤੇ ਹੁਣ ਆਪਾਂ ਚੱਲਦੇ ਆਂ ਉੱਪਰ ਪੌੜੀਆਂ ਚੜ੍ਹ ਕੇ ਦੂਸਰੇ ਫਲੋਰ ਤੋਂ ਦੇਖਦੇ ਆਂ। ਦੋਸਤੋ, ਇਹ ਦੋ ਮੰਜ਼ਲੀ ਬਣੀ ਹੋਈ ਆ, ਦੋਨਾਂ ਪਾਸੇ ਆਹਮੋ ਸਾਹਮਣੇ ਜਿਹੜੇ ਉੱਪਰ ਵੀ ਕਮਰੇ ਬਣੇ ਹੋਏ ਆ। ਬੜਾ ਸ਼ਾਨਦਾਰ ਵਿਊ ਆ ਦੋਸਤੋ ਇਸ ਹਵੇਲੀ ਦਾ। ਇਹ ਹਵੇਲੀ ਸਾਰੀ ਉਸ ਸਮੇਂ ਚੂਨੇ ਦੇ ਨਾਲ ਤਿਆਰ ਕੀਤੀ ਗਈ ਸੀ। ਇਸ ਦੇ ਵਿੱਚ ਬਿਲਕੁਲ ਵੀ ਸਰੀਆ ਜਾਂ ਸੀਮੈਂਟ ਦੀ ਵਰਤੋਂ ਨਹੀਂ ਕੀਤੀ ਗਈ। ਤੇ ਜਿਹੜੇ ਇਹਦੇ ਵਿੱਚ ਗਾਡਰ ਨੇ ਹਵੇਲੀ ਦੇ ਵਿੱਚ, ਉਹ ਇੰਗਲੈਂਡ ਤੋਂ ਮੰਗਵਾਏ ਗਏ ਸੀ ਉਸ ਸਮੇਂ ਜਦੋਂ ਇਹ ਹਵੇਲੀ ਬਣੀ ਸੀ। ਤੇ ਬੜਾ ਸ਼ਾਨਦਾਰ ਇਸ ਹਵੇਲੀ ਦਾ ਨਕਸ਼ਾ, ਇੱਥੇ ਡਰੋਨ ਦੀ ਵੀ ਜ਼ਰੂਰਤ ਨਹੀਂ ਪੈਂਦੀ, ਕਿਉਂਕਿ ਆਸੇ-ਪਾਸੇ ਤੋਂ ਤੁਸੀਂ ਕਿਸੇ ਸਾਈਡ ਤੋਂ ਵੀ ਇਸ ਹਵੇਲੀ ਦਾ ਜਿਹੜਾ ਪੂਰਾ ਵਿਊ ਆ ਉਸ ਨੂੰ ਕਵਰ ਕਰ ਸਕਦੇ ਹੋ। ਇਹ ਦੂਸਰੀ ਮੰਜ਼ਿਲ ਤੇ ਆਪਾਂ ਦੇਖ ਰਹੇ ਹਾਂ, ਸਾਹਮਣੇ ਵਾਲੇ ਪਾਸੇ ਇਹ ਤਿੰਨ ਖਿੜਕੀਆਂ ਨੇ, ਬਾਰਾਂਦਰੀ ਬਣੀ ਹੋਈ ਆ। ਸਾਹਮਣੇ ਜਿਹੜਾ ਪਿੰਡ ਦਾ ਪੂਰਾ ਵਿਊ ਉਹ ਨਜ਼ਰ ਆਉਂਦਾ ਹੈ। ਤੇ ਇਹ ਉੱਪਰਲੇ ਫਲੋਰ ਤੇ ਜਿਹੜੇ ਆਪਾਂ ਕਮਰੇ ਦੇਖ ਰਹੇ ਹਾਂ, ਦੋਨਾਂ ਸਾਈਡਾਂ ਤੇ ਬਣੇ ਹੋਏ ਆ ਦੋਸਤੋ।
ਇਸੇ ਤਰ੍ਹਾਂ ਹੀ ਬਿਲਕੁਲ ਦੂਸਰੇ ਪਾਸੇ ਆ, ਦੋਨੋਂ ਪਾਸੇ ਆਹਮੋ ਸਾਹਮਣੇ ਆ ਤੇ ਦੋਨਾਂ ਪਾਸੇ ਹੀ ਉੱਪਰ ਦੀ ਪੌੜੀ ਚੜ੍ਹਦੀ ਆ। ਜੇ ਆਪਾਂ ਇਹ ਮੇਨ ਦਰਵਾਜ਼ੇ ਵਾਲਾ ਪਾਸਾ ਤੁਹਾਨੂੰ ਦਿਖਾ ਰਹੇ ਹਾਂ ਤੇ ਜੇਕਰ ਆਪਾਂ ਜਿਹੜੇ ਪਾਸੇ ਖੜ੍ਹੇ ਹਾਂ ਇੱਧਰ ਦੇਖਾਂਗੇ ਤਾਂ ਇੱਧਰ ਦਾ ਵਿਊ ਵੀ ਬਿਲਕੁਲ ਸੇਮ ਉਸੇ ਤਰੀਕੇ ਦਾ ਹੀ ਮਿਲੇਗਾ। ਚਾਰ ਚੁਫੇਰੇ ਦਾ ਵਿਊ ਵੀ ਤੁਹਾਨੂੰ ਇਸ ਵੀਡੀਓ ਦੇ ਵਿੱਚ ਅਸੀਂ ਦਿਖਾ ਰਹੇ ਹਾਂ। ਅਸੀਂ ਕੋਸ਼ਿਸ਼ ਕੀਤੀ ਆ ਕਿ ਇਸ ਹਵੇਲੀ ਦਾ ਜਿਹੜਾ ਸਾਰਾ ਵਿਊ ਆ ਉਹ ਵੱਖ-ਵੱਖ ਐਂਗਲ ਤੋਂ ਤੁਹਾਨੂੰ ਦਿਖਾ ਸਕੀਏ। ਇਸ ਹਵੇਲੀ ਦੀ ਜਿਹੜੀ ਹੁਣ ਸਾਂਭ ਸੰਭਾਲ ਆ, ਉਹ ਇਸ ਹਵੇਲੀ ਨੂੰ ਜਿਹੜੇ ਬਜ਼ੁਰਗਾਂ ਨੇ ਬਣਵਾਇਆ ਸੀ, ਉਹਨਾਂ ਦੀ ਅੱਗੇ 11ਵੀਂ ਪੀੜ੍ਹੀ ਆ, ਉਹਨਾਂ ਦੇ ਵੱਲੋਂ ਇਸ ਹਵੇਲੀ ਦੀ ਸਾਂਭ ਸੰਭਾਲ ਕੀਤੀ ਜਾ ਰਹੀ ਹੈ। ਮੌਜੂਦਾ ਸਮੇਂ ਦੇ ਵਿੱਚ ਜਿਹੜਾ ਪਰਿਵਾਰ ਆ ਉਹ ਬਠਿੰਡਾ ਦੇ ਵਿੱਚ ਰਹਿੰਦਾ ਹੈ ਤੇ ਬਾਕੀ ਜੇਕਰ ਕੋਈ ਦੋਸਤ ਇੱਥੇ ਪ੍ਰੀ ਵੈਡਿੰਗ ਜਾਂ ਕੋਈ ਫਿਲਮ ਵਗੈਰਾ ਸ਼ੂਟ ਕਰਨਾ ਚਾਹੁੰਦਾ ਤਾਂ ਉਸ ਵਾਸਤੇ ਬੜੀ ਸੋਹਣੀ ਲੋਕੇਸ਼ਨ ਆ। ਦੋਸਤੋ, ਤੁਹਾਨੂੰ ਇਹ ਹਵੇਲੀ ਕਿਸ ਤਰ੍ਹਾਂ ਲੱਗੀ, ਕਮੈਂਟ ਜ਼ਰੂਰ ਕਰਿਆ ਜੇ ਤੇ ਇਸ ਵੀਡੀਓ ਨੂੰ ਅੱਗੇ ਦੋਸਤਾਂ ਦੇ ਨਾਲ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਸ ਤਰ੍ਹਾਂ ਦੀਆਂ ਜਿਹੜੀਆਂ ਪੁਰਾਣੀਆਂ ਵਿਰਾਸਤੀ ਚੀਜ਼ਾਂ ਨੇ ਉਹ ਕਿਤੇ ਕਿਤੇ ਹੀ ਦੇਖਣ ਨੂੰ ਮਿਲਦੀਆਂ ਨੇ। ਧੰਨਵਾਦ।